ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ। ਹੈ ਨਾ ਵੀ ਇਹ ਦੇਖੋ, ਇਤੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ, ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ ਤੇ ਸਭ ਕੁਝ ਨਸ਼ਾ ਕਰਾ ਰਿਹਾ ਹੈ।
Punjab ਦੇ ਵਿੱਚ ਕਈ ਅਜਿਹੀਆਂ ਘਟਨਾਵਾਂ ਦੇਖਣ ਨੂੰ ਮਿਲਦੀਆਂ ਜਿਸ ਨੂੰ ਦੇਖ ਕੇ ਕਿਤੇ ਨਾ ਕਿਤੇ ਨੌਜਵਾਨ ਸੋਚਣ ਤੱਕ ਮਜਬੂਰ ਹੋ ਜਾਂਦੇ ਨੇ, ਕਿਉਂਕਿ ਅੱਜ ਵੀ ਇੱਕ ਅਜਿਹੀ ਖਬਰ ਦਿਖਾਉਣ ਜਾ ਰਹੇ ਹਾਂ। ਖਬਰ ਤਾਂ ਹੈਗੀ ਚੋਰੀ ਦੀ, ਪਰ ਕਿਤੇ ਨਾ ਕਿਤੇ ਚੋਰਾਂ ਦੇ ਵੱਲੋਂ ਇਹ ਤੱਕ ਨਹੀਂ ਦੇਖਿਆ ਗਿਆ ਕਿ ਜਿਹੜੀ ਚੀਜ਼ ਉਹਨਾਂ ਨੇ ਚੋਰੀ ਕੀਤੀ ਆਖਰਕਾਰ ਉਹਨਾਂ ਨੇ ਵੀ ਉਸ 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 ਭੱਠੀ ਦੇ ਵਿੱਚ ਆਖਰਕਾਰ ਕਿਤੇ ਨਾ ਕਿਤੇ ਜਾਣਾ ਹੈ। ਦਰਅਸਲ ਮਾਮਲਾ ਜਿਹੜਾ ਗਿੱਦੜਬਾਹਾ ਸਾਹਮਣੇ, ਜਿੱਥੇ ਦੇ ਇੱਕ ਪਿੰਡ ਦੇ ਵਿੱਚ ਇੱਕ ਚੋਰ ਦੇ ਵੱਲੋਂ ਚੋਰਾਂ ਦੇ ਵੱਲੋਂ ਜਿਹੜੀ ਸ਼ਮਸ਼ਾਨ ਘਾਟ ਦੇ ਵਿੱਚ ਲੱਗੀ ਭੱਠੀ ਹੁੰਦੀ ਹੈ, ਜਿਹਦੇ ਵਿੱਚ ਚਿਤਾ ਨੂੰ ਜਲਾਇਆ ਜਾਂਦਾ, ਜਾਂ ਉਹ ਭੱਠੀ ਹੈ ਜਿਹੜੀ, ਉਹ ਭੱਠੀ ਪੱਟ ਕੇ ਚੋਰਾਂ ਦੇ ਵੱਲੋਂ ਚੋਰੀ ਕਰਕੇ ਫਰਾਰ ਹੋ ਗਏ ਨੇ। ਜਦਕਿ ਕਿ ਪਿੰਡ ਵਾਲਿਆਂ ਦੇ ਵੱਲੋਂ ਲਗਾਤਾਰ ਇਹਦਾ ਵਿਰੋਧ ਕੀਤਾ ਜਾ ਰਿਹਾ ਤੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਜੀ ਜਸਮੇਲ ਸਿੰਘ, ਸਾਬਕਾ ਸਰਪੰਚ ਪਿੰਡ ਮੰਦੀਰ।
ਬਾਈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਖੜੇ ਹੋ, ਕੀ ਘਟਨਾ ਹੋਈ ਹੈ ਜੀ?
ਘਟਨਾ ਇਹ ਵਾਪਰੀ ਹੈ ਜੀ, ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਬਣੀ ਹੋਈ ਹੈ ਤੇ ਚੋਰਾਂ ਨੇ ਆ ਬਾਰੀਆਂ ਤੋੜ ਕੇ ਲੈ ਗਏ।
ਠੀਕ ਹੈ।
ਤਿੰਨ ਬਾਰੀਆਂ ਇਹਦੇ, ਇੱਕ ਪਿਛਲੀ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਟੁੱਟੀ ਨਹੀਂ, ਅੱਧੀ ਟੁੱਟੀ ਹੈ, ਪ- ਪਰਲੀ ਲੈ ਗਏ। ਗੇਟ ਨਾਲ ਵੀ ਛੇੜਛਾੜ ਹੋਈ ਹੈ, ਪਰ ਗੇਟ ਭਾਰਾ ਹੋਣ ਕਰਕੇ ਬਚਤ ਹੋ ਗਈ।
ਇਸ ਤੋਂ ਇਲਾਵਾ ਕੋਈ ਹੋਰ ਜਿਹੜੀ ਕੋਈ ਇੱਥੇ ਕੋਈ ਚੋਰੀ ਹੋਈ ਹੋਵੇ?
ਨਹੀਂ, ਉਹ ਨ- ਬਾਹਰ ਨਲਕਾ ਲੱਗਿਆ, ਉਹਦੀ ਹੱਥੀਂ ਦੋ ਤਿੰਨ ਵਾਰੀ ਲਾਹ ਕੇ ਲੈ ਗਏ ਸੀ, ਅਸੀਂ ਉਹ ਦੁਬਾਰਾ ਪਾ ਦਿੰਦੇ ਸੀਗੇ ਤੇ ਉਹਦੇ ਵਕਤ ਦੇਖੋ ਤੁਸੀਂ ਇਹ ਕਿੰਨਾ ਘਿਨਾਉਣੀ ਹਰਕਤ ਹੈ ਵੀ।
ਪਿੰਡ ਦੇ ਵਿੱਚ ਕੋਈ ਹੋਰ ਵੀ ਚੋਰੀ ਦੀ ਘਟਨਾ ਹੁੰਦੀਆਂ ਰਹਿੰਦੀਆਂ ਜਾਂ?
ਚੋਰੀ ਦੀਆਂ ਘਟਨਾ ਜਿਵੇਂ ਬਿਜਲੀ ਦੀਆਂ ਤਾਰਾਂ ਲੈ ਆਈਆਂ, ਮੋਟਰਾਂ ਲੈ ਆਈਆਂ, ਹੁੰਦੇ ਰਹਿੰਦੀਆਂ ਸੀ, ਚਲੋ ਉਹ ਮੰਨਦੇ ਸੀ। ਆਹ ਤੁਸੀਂ ਦੇਖੋ ਵੀ ਜਿਹੜੀ ਸ਼ਮਸ਼ਾਨ ਘਾਟ ਵਾਲੀ ਸ਼ਰਮਨਾਕ ਗੱਲ ਹੈ ਜਿਹੜੀ ਵੀ ਇੱਥੇ ਵੀ ਲੋਕ ਨਹੀਂ ਬਖਸ਼ ਰਹੇ ਗਈ।
ਕੀ ਕਹਿਣਾ ਚਾਹੋਗੇ ਇਸ ਬਾਰੇ? ਕੋਈ ਪ੍ਰਸ਼ਾਸਨ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਜਾਂ ਸ਼ਿਕਾਇਤ ਦਿੱਤੀ ਹੋਵੇ?
ਨਹੀਂ, ਹਜੇ ਫਿਲਹਾਲ ਨਹੀਂ, ਪ- ਦਰਖਾਸਤ ਨਹੀਂ ਦਿੱਤੀ ਹਜੇ, ਸਾਨੂੰ ਹੁਣ ਮੌਕੇ ਤੇ ਹੀ ਪਤਾ ਲੱਗਿਆ ਤੇ ਉਹਦੇ ਨਾਲ ਦੀ ਨਾਲ ਤੁਹਾਨੂੰ ਬੁਲਾਇਆ ਗਿਆ।
ਬਾਈ ਜੀ, ਕੀ ਕਹਿਣਾ ਚਾਹੋਗੇ, ਜਿਵੇਂ ਸ਼ਮਸ਼ਾਨ ਘਾਟ ਆ ਜਿੱਥੇ ਹਰੇਕ ਦਾ ਇੱਥੇ ਹਰੇਕ ਨੇ ਆਉਣਾ ਹਾਂ ਅੰਤਿਮ ਸਮੇਂ, ਤਾਂ ਇਸ ਨੂੰ ਵੀ ਜਿਹੜਾ ਚੋਰੀ ਦਾ ਨਿਸ਼ਾਨਾ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ, ਇਹਦੇ ਬਾਰੇ ਕੀ ਕਹੋਗੇ?
ਮੈਂ ਉਹੀ ਗੱਲ ਕਰ ਰਿਹਾ ਨਾ ਵੀ ਇਹ ਦੇਖੋ, ਇਤੋਂ ਸ਼ਰਮਨਾਕ ਵਾਲੀ ਕਿਹੜੀ ਗੱਲ ਹੈ ਵੀ ਤੁਸੀਂ ਇਹ ਵੀ ਇੱਕ ਧਾਰਮਿਕ ਜਗ੍ਹਾ ਹੀ ਹੁੰਦੀ ਹੈ, ਇਹਨੂੰ ਨਹੀਂ ਲੋਕ ਬਖਸ਼ ਰਹੇਗੇ, ਜਾਂ ਤਾਂ ਇਹ ਕਿਸੇ ਨਸ਼ੇੜੀਆਂ ਦਾ ਕੰਮ ਹੈ ਤੇ ਸਭ ਕੁਝ ਨਸ਼ਾ ਕਰਾ ਰਿਹਾ ਹੈ। ਜਿਹੜੇ ਕੋਈ ਨਸ਼ੇ ਦੀ ਆਦਤ ਤੋਂ ਲੱਗੇ ਹੋਏ ਆ, ਉਹਨਾਂ ਨੂੰ ਜਦੋਂ ਘਰੇ ਪੈਸਾ ਨਹੀਂ ਮਿਲਦਾ, ਬਸ ਇਹ ਚੋਰੀਆਂ ਕਰਨ ਬਹਿ ਜਾਂਦੇ। ਵੀ ਮੈਂ ਪ੍ਰਸ਼ਾਸਨ ਤੋਂ ਇਹ ਮੰਨਦਾ ਵੀ ਜਲਦੀ ਤੋਂ ਜਲਦੀ ਇਹਨਾਂ ਚੀਜ਼ਾਂ ਤੇ ਨੱਥ ਪਾਈ ਜਾਵੇ, ਗਾਂਹ ਕੋਈ ਹੋਰ ਇਹੋ ਜਿਹੀਆਂ ਘਟਨਾਵਾਂ ਨਾ ਵਾਪਰਨ।
ਦੱਸਦੇ ਕਿ ਚੋਰਾਂ ਦੇ ਹੌਸਲੇ ਜਿਹੜੇ ਲਗਾਤਾਰ ਬੁਲੰਦ ਹੁੰਦੇ ਜਾ ਰਹੇ ਨੇ। ਲਗਾਤਾਰ ਚੋਰਾਂ ਵੱਲੋਂ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਕਿ ਜਿਸ ਦਾ ਯਕੀਨ ਕਰਨਾ ਵੀ ਔਖਾ ਹੋ ਜਾਂਦਾ, ਕਿਉਂਕਿ ਹੁਣ ਸ਼ਮਸ਼ਾਨ ਘਾਟ ਦੇ ਵਿੱਚ ਭੱਠੀ ਚੋਰੀ ਕਰਨੀ ਕਿਤੇ ਨਾ ਕਿਤੇ ਕਿੱਡੀ ਵੱਡੀ ਚੋਰਾਂ ਦੀ ਇਹ ਨਲਾਇਕੀ ਆ। ਪਹਿਲੀ ਗੱਲ ਤਾਂ ਚੋਰੀ ਕਰਨੀ ਹੀ ਗਲਤ ਆ, ਪਰ ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜਾ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ, ਨਸ਼ੇ ਦੀ ਪੂਰਤੀ ਲਈ ਨੌਜਵਾਨ ਨੇ ਜਿਹੜੇ ਉਹ ਗਲਤ ਰਸਤੇ ਪੈ ਨੇ, ਕਿਉਂਕਿ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਪੂਰਾ ਖਰਚ, ਪੂਰਾ ਪੂਰਾ ਪੈਸੇ ਨਹੀਂ ਮਿਲਦੇ ਉਹ ਚੀਜ਼ ਦੇ ਜਿਹੜੀ ਉਹਨਾਂ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਨਸ਼ੇ ਦੇ ਕਾਰਨ ਨੌਜਵਾਨਾਂ ਨੇ ਆਪਣਾ ਜਿਹੜਾ ਕੰਮ ਕਾਰ ਆਪਣਾ ਖਰਚ ਇੰਨਾ ਜ਼ਿਆਦਾ ਵਧਾ ਲਿਆ ਕਿ ਉਹ ਆਮ ਮਿਹਨਤ ਦੀ ਕਮਾਈ ਦੇ ਨਾਲ ਕਰਨਾ ਔਖਾ, ਜਿਹਦੇ ਚੱਲਦੇ ਚੋਰਾਂ ਦੇ ਵੱਲੋਂ ਅਜਿਹੇ ਨੌਜਵਾਨ ਨੇ ਜਿਹੜੇ ਉਹ ਗਲਤ ਰਸਤੇ ਪੈਂਦੇ ਨੇ, ਚੋਰੀ ਕਰਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਹੈ, ਪਰ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਸਵਾਲ ਖੜ੍ਹਿਆ ਹੋ ਰਿਹਾ, ਕਿਉਂਕਿ ਆਮ ਹੁਣ ਜਿਹੜੇ ਚੋਰੀ ਦੇ ਵਾਰਦਾਤਾਂ ਲਗਾਤਾਰ ਵੱਧ ਜਾ ਰਹੇ ਨੇ। ਚੋਰਾਂ ਦੇ ਵੱਲੋਂ ਕਿਤੇ ਨਾ ਕਿਤੇ ਗੁਰੂ ਘਰ, ਮੰਦਰ, ਹੁਣ ਸ਼ਮਸ਼ਾਨ ਘਾਟ ਦੇ ਵਿੱਚ ਵੀ ਚੋਰੀ ਕਰ ਲਈ ਹੈ, ਜੋ ਕਿ ਇੱਕ ਬਹੁਤ ਵੱਡੀ ਬਹੁਤ ਵੱਡਾ ਇੱਕ ਸਵਾਲ ਖੜ੍ਹਾ ਹੋ ਰਿਹਾ, ਕਿਉਂਕਿ ਲਗਾਤਾਰ ਲਗਾਤਾਰ ਕਿਤੇ ਨਾ ਕਿਤੇ ਅੱਜ ਕੱਲ੍ਹ ਜਿਹੜੀ ਚੋਰਾਂ ਦੇ ਕਾਰਨ ਲੋਕਾਂ ਦੇ ਵਿੱਚ ਵੀ ਖੌਫ ਦਾ ਮਾਹੌਲ ਆ, ਕਿਉਂਕਿ ਲੋਕ ਨੇ ਆਪਣੇ ਘਰਾਂ ਤੋਂ ਬਾਹਰ ਤੱਕ ਵੀ ਨਹੀਂ ਬੈਠ ਸਕਦੇ ਹਨੇਰ ਸਵੇਰੇ, ਕਿਉਂਕਿ ਅਜਿਹੀਆਂ ਵਾਰਦਾਤਾਂ ਵੀ ਹੋਈਆਂ ਨੇ ਕਿ ਚੋਰਾਂ ਦੇ ਵੱਲੋਂ ਘਰ ਦੇ ਵਿੱਚ ਵੜ ਕੇ ਵੀ ਨੌਜਵਾਨ ਬਜ਼ੁਰਗਾਂ ਦੀਆਂ ਬਾਲੀਆਂ ਤੱਕ ਕੀ ਚੈਨੀਆਂ ਤੱਕ ਖੋਹ ਕੇ ਫਰਾਰ ਹੋ ਜਾਂਦੇ ਨੇ। ਲਗਾਤਾਰ ਇਹ ਚੋਰਾਂ ਦੀਆਂ ਘਟਨਾਵਾਂ ਵੱਧਦੀਆਂ ਜਾ ਰਹੀਆਂ ਨੇ, ਅਜਿਹੇ 'ਚ ਚਾਹੀਦਾ ਪੁਲਿਸ ਪ੍ਰਸ਼ਾਸਨ ਨੂੰ ਕਿ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਤਾਂ ਜੋ ਮੁੜ ਕੇ ਇਹ ਚੋਰੀ ਦਾ ਰਸਤਾ, ਚੋਰੀ ਵੱਲ ਦੇਖਣ ਨੂੰ ਵੀ ਇਹਨਾਂ ਦਾ ਮੂੰਹ ਨਾ ਕਰੇ, ਅਜਿਹੀ ਇਹਨਾਂ 'ਤੇ ਕਾਰਵਾਈ ਕਰਨੀ ਚਾਹੀਦੀ ਹੈ, ਕਿਉਂਕਿ ਆਪਣੇ ਆਪਣੇ ਆਪਣੀ ਪੂਰਤੀ ਲਈ ਇਹਨਾਂ ਦੇ ਵੱਲੋਂ ਆਖਰ ਤੱਕ ਵੀ ਕਈ ਵਾਰ ਨੌਜਵਾਨ ਜਾਂਦੇ ਮੁੰਡੇ ਕੁੜੀਆਂ ਦਾ ਜਾਂ ਪਰਸ ਖੋਹ ਲੈਂਦੇ ਨੇ ਜਾਂ ਉਹਨਾਂ ਦੀ ਚੈਨੀ ਖੋਹਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਸ ਹਾਲਤ ਵੀ ਥੱਲੇ ਗਿਰਦੇ ਆ ਕਿ ਉਹਨਾਂ ਦੀ ਕਿਤੇ ਨਾ ਕਿਤੇ ਬਚਣ ਦੇ ਚਾਂਸ ਵੀ ਘੱਟ ਜਾਂਦੇ। ਅਜਿਹੇ ਚੋਰਾਂ ਦੇ ਖਿਲਾਫ ਪੁਲਿਸ ਨੂੰ ਸਖਤ ਐਕਸ਼ਨ ਲੈਣ ਦੀ ਜ਼ਰੂਰਤ ਲੋੜ ਹੈ।